ਸਰੀਰ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਰੱਬ ਦਾ ਬੁਲਾਵਾ ਆ ਜਾਣਾ ਤੇ ਕਿਹੜੇ ਵੇਲੇ ਤੁਰ ਜਾਣਾ, ਇਹ ਤਾਂ ਹੁਣ ਉਹਦੇ ਹੱਥ 'ਚ ਹੀ ਆ। ਪਰ ਇੰਨਾ ਕਿ ਚੱਲ ਥੋੜ੍ਹਾ ਆਣ ਕੇ ਸਰੀਰ ਜਿਹੜਾ ਜ਼ਿਆਦਾ ਡਾਊਨ ਹੋ ਜਾਂਦਾ ਨਾ, ਜਦੋਂ ਸਰੀਰ 'ਚ ਪਾਣੀ ਭਰ ਜਾਂਦਾ ਵਾ, ਉਹ ਫਿਰ ਜਦੋਂ ਥੋੜ੍ਹਾ ਡਾਇਲਿਸਿਸ ਹੋ ਜਾਂਦਾ, ਫਿਰ ਸਰੀਰ ਥੋੜ੍ਹਾ ਹੌਲਾ ਹੋ ਜਾਂਦਾ, ਚੱਲ ਇੰਨੇ ਥੋੜ੍ਹਾ ਤੁਰ ਫਿਰ ਲੈਂਦੀ। ਦੋ ਵਾਰੀ ਡੇਂਗੂ ਹੋ ਗਿਆ ਤੇ ਫਿਰ ਬਾਅਦ ਵਿੱਚ ਥੋੜ੍ਹੀ ਲੇਡੀਜ਼ ਦੀ ਪ੍ਰੋਬਲਮ ਹੋ ਗਈ ਤੇ ਉਹ ਦਵਾਈਆਂ ਖਾਧੀਆਂ ਤੇ ਉਹ ਟੀਕੇ ਟੂਕੇ ਲੱਗੇ ਤੇ ਉਹ ਸਾਰਾ ਅਸਰ ਕਿਡਨੀਆਂ 'ਤੇ ਪੈ ਗਿਆ। ਤੇ ਉਹ ਫਿਰ ਜਦੋਂ ਟੈਸਟ ਕਰਾਏ ਤੇ ਉਹ ਕ੍ਰੈਟੀਨਿਨ ਜਿਹੜਾ 17 ਹੋ ਗਿਆ ਸੀ, ਤੇ ਉਹ ਫਿਰ ਕਹਿੰਦੇ ਡਾਇਲਿਸਿਸ ਕਰਾਓ ਤੇ ਫਿਰ ਸਹੀ ਹੋਗੇ। ਤੇ ਫਿਰ ਉਹ ਡਾਇਲਿਸਿਸ ਕੀਤੀ ਤੇ ਫਿਰ ਥੋੜ੍ਹਾ ਸਰੀਰ ਸਹੀ ਹੈ। ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਮਹੀਨੇ ਮਹੀਨੇ ਬਾਅਦ ਕਰਾਉਂਦੀ ਰਹੀ ਹਾਂ, ਤੇ ਫਿਰ ਬਾਅਦ ਵਿੱਚ 15 ਦਿਨਾਂ ਬਾਅਦ, ਤੇ ਫਿਰ ਉਸ ਤੋਂ ਬਾਅਦ ਹਫ਼ਤੇ ਬਾਅਦ 'ਚ ਹਫ਼ਤੇ ਦੋ ਹੋਣੀਆਂ ਸ਼ੁਰੂ ਹੋ ਗਈਆਂ।
ਬਿਮਾਰੀ ਨੇ ਸਾਨੂੰ ਘੇਰ ਲਿਆ ਸੀ ਕਾਫੀ ਤੇ ਕੁਝ ਸਾਨੂੰ ਪਤਾ ਨਹੀਂ ਲੱਗਾ, ਥੋੜ੍ਹਾ ਬਿਮਾਰ ਹੋਣ ਕਰਕੇ ਤੇ ਦਿੱਕਤ ਆਈ ਬਹੁਤ ਜ਼ਿਆਦਾ। ਅਸੀਂ ਕੁਝ ਕਰਜ਼ਾ ਵੀ ਚੁੱਕਿਆ, ਕੁਝ ਸਾਡਾ ਜੋ ਵੀ ਸਾਡੇ ਕੋਲ ਹੈਗਾ ਸੀ ਵੇਚ ਵੂਚ ਦਿੱਤਾ ਸਭ ਕੁਝ, ਜੋ ਵੀ ਜਾ ਕੇ ਸੋਨਾ ਜੋ ਸਾਡੇ ਕੋਲ ਪੈਸਾ ਧੇਲਾ ਸਭ ਲਾ ਦਿੱਤਾ ਇੱਥੇ ਜਦੋਂ ਨਵੀਂ ਨਵੀਂ ਬਿਮਾਰੀ ਸੀ।
ਡਾਕਟਰ ਰਵਿੰਦਰ ਕੌਰ ਕਰਵਾਈ ਸੀ ਸਭ ਤੋਂ ਪਹਿਲੋਂ, ਫਿਰ ਉਸ ਤੋਂ ਬਾਅਦ ਮੋਖਾ ਹੋਸਪਿਟਲ। ਮੋਖਾ ਹੋਸਪਿਟਲ ਪੂਰਾ ਇੱਕ ਸਾਲ ਡਾਇਲਿਸਿਸ ਉੱਥੋਂ ਹੀ ਹੋਈ ਹੈ, ਮੋਖਾ ਹੋਸਪਿਟਲ। ਖਰਚਾ ਫਿਰ ਕਾਫੀ ਹੋ ਜਾਂਦਾ ਸੀ ਤੇ ਇਸ ਤਰ੍ਹਾਂ ਹੀ ਮਤਲਬ ਕਿ ਉਸ ਤਰ੍ਹਾਂ ਤਾਂ 2500 ਰੁਪਈਆ ਲੈਂਦੇ ਸੀ, ਤੇ ਜੇ ਇਕੱਲੀ ਡਾਇਲਿਸਿਸ ਕਰਨੀ ਹੋਵੇ ਫਿਰ ਉਹ 1500 ਰੁਪਈਆ ਲੈਂਦੇ ਸੀ ਇੱਕ ਡਾਇਲਿਸਿਸ ਦਾ। ਤੇ ਇੱਕ ਦੋ ਵਾਰੀ ਮੈਂ ਕਾਫੀ ਢਿੱਲੀ ਵੀ ਹੋ ਗਈ ਹਾਂ, ਤੇ ਫਿਰ ICU 'ਚ ਤੁਹਾਡੇ ਸਾਹਮਣੇ ਫਿਰ ਬਥੇਰੇ ਪੈਸੇ ਲੱਗ ਜਾਂਦੇ, ਤੇ ਫਿਰ ICU 'ਚ ਵੀ ਇੱਕ ਦੋ ਵਾਰੀ ਇਹਨਾਂ ਰੱਖਿਆ। ਉਦੋਂ ਮਤਲਬ ਕਿ ਸਾਹ ਦੀ ਪ੍ਰੋਬਲਮ ਜ਼ਿਆਦਾ ਹੋ ਗਈ ਤੇ ਉਹ ਫਿਰ ਕੋਈ ਹੈ ਨਹੀਂ ਹੀਲਾ, ਤੇ ਫਿਰ ਉਹਨਾਂ ਨੇ ICU 'ਚ ਖੜ੍ਹ ਕੇ ਫਿਰ ਉੱਥੇ ਥੋੜ੍ਹਾ ਉਹਨਾਂ ਨੇ ਆਪਣਾ ਇਲਾਜ ਲੂਜ ਕੀਤਾ, ਤੇ ਫਿਰ ਉਹਦੇ ਨਾਲ ਮੇਰਾ ਸਾਹ ਦਾ ਥੋੜ੍ਹਾ ਹੋ ਗਿਆ ਸੀ, ਨਹੀਂ ਤੇ ਗਰਮੀਆਂ ਜਦੋਂ ਆਉਂਦੀਆਂ ਫਿਰ ਸਾਹ ਦਾ ਜ਼ਿਆਦਾ ਹੋ ਜਾਂਦਾ।
ਭਾਈ ਮੈਂ ਪਹਿਲਾਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਇੱਥੇ ਤੂਹ ਸਾਹਿਬ ਗੁਰਦੁਆਰੇ ਕਰਦਾ ਸੀ ਅਤੇ ਦਿਹਾੜੀ ਚਲੋ ਘੱਟ ਦਿੰਦੇ, ਪਰ ਇਹ ਵੀ ਦਿਹਾੜੀ ਲੱਗੀ ਜਾਂਦੀ। ਉੱਥੇ ਮੈਨੂੰ ਸੱਟ ਲੱਗ ਗਈ ਸੀ ਅੱਖ 'ਤੇ, ਅੱਖ 'ਚ ਕਿੱਲ ਵੱਜ ਗਿਆ ਸੀ। ਉਹ ਤੋਂ ਬਾਅਦ ਮੈਨੂੰ ਕੰਮ ਥੋੜ੍ਹਾ ਫਰਕ ਪੈਣ ਲੱਗ ਪਿਆ, ਕੰਮ ਮੇਰੇ ਤੋਂ ਨਹੀਂ ਸੀ ਹੁੰਦਾ ਬਰੀਕੀ ਦਾ। ਫਿਰ ਮੈਂ ਉਹ ਤੋਂ ਬਾਅਦ ਆਟੋ ਚਲਾਉਂਦਾ ਅਤੇ ਇੱਥੇ ਆਟੋ ਸਿਰ 'ਤੇ ਹੀ ਗੁਜ਼ਾਰਾ ਕਰਦਾ ਹੁੰਦਾ।
ਖਰਚਾ ਫਿਰ ਮੁਹੱਲੇ ਮੁਹੱਲੇ ਵਾਲੇ ਲਾਗੋਂ ਮਦਦ ਕਰ ਦਿੰਦੇ ਸੀ, ਲਾਗੇ ਹੈਗੇ ਉਹਨਾਂ ਨੇ ਵੀ ਲਾਗੋਂ ਇੱਕ ਸਾਹਮਣੇ ਗੁਆਂਢੀ ਕਰ ਦਿੰਦੇ ਸੀ ਡਾਇਲਿਸਿਸ, ਉਹਨਾਂ ਨੇ ਜਿਹੜੇ ਇੱਕ ਇਹਨਾਂ ਦਾ ਯਾਰ ਦੋਸਤ ਸੀ ਉਹ ਕਰਾ ਦਿੰਦਾ ਸੀ, ਕੁਛ ਇਸ ਤਰ੍ਹਾਂ ਫਿਲਟਰ ਉਹ ਆਪਣੇ ਕੋਲੋਂ ਦੇ ਦਿੰਦੇ ਸੀ, ਤੇ ਉਹ ਫਿਲਟਰ ਦੇਣ ਦੇ ਨਾਲ ਥੋੜ੍ਹਾ ਉਹ ਫਿਰ ਘੱਟ ਪੈਸੇ ਲੈਂਦੇ ਸੀ ਕਿ ਚੱਲ ਤੁਹਾਡਾ ਇੰਨੇ 'ਚ ਸਰ ਜਿਆ ਕਰੇ। ਤੇ ਉਸ ਤਰ੍ਹਾਂ ਜੇ ਸੋਚੋ ਤਾਂ ਉਸ ਤਰ੍ਹਾਂ ਫਿਰ 2500 ਰੁਪਈਆ ਲੈਂਦੇ ਸੀ ਨਾ ਫਿਲਟਰ ਆਪਣੇ ਕੋਲੋਂ ਪਾ ਕੇ, ਤੇ ਫਿਲਟਰ ਤੋਂ ਬਗੈਰ ਉਹਨਾਂ ਨੇ ਸਾਡੇ ਕੋਲ 1400-1500 ਰੁਪਈਆ ਲੈਂਦੇ ਰਹੇ, ਇਸ ਤੋਂ ਵੱਧ ਨਹੀਂ ਲਿਆ। ਪਹਿਲਾਂ ਮੋਖਾ ਜਾਂਦੀ ਹਾਂ ਨਾ, ਤਾਂ ਹੁਣ ਫਤਿਹਗੜ੍ਹ ਜਾਂਦੀ ਹਾਂ। ਉੱਥੇ ਪਹਿਲੋਂ ਤਾਂ ਲੈਂਦੇ ਸੀ 500 ਰੁਪਈਆ, ਇੱਕ ਇੱਕ ਅੱਧੀ ਵਾਰੀ ਲਿਆ, ਫਿਰ ਬਾਅਦ 'ਚ ਜਦੋਂ khalsa aid ਵਾਲਿਆਂ ਨਾਲ ਜੁੜੇ ਫਿਰ ਉਹਨਾਂ ਨੇ ਸਾਡੇ ਕੋਲ ਪੈਸੇ ਨਹੀਂ ਲਏ, ਉਹਨਾਂ ਨੇ ਫਰੀ ਕਰਕੇ ਦਿੱਤੀ ਡਾਇਲਿਸਿਸ, ਇੰਜੈਕਸ਼ਨ ਵੀ ਉਹਨਾਂ ਨੇ ਆਪਣੇ ਕੋਲੋਂ ਲਾ ਕੇ ਦਿੱਤੇ। ਜਨਵਰੀ ਦੇ 31, 30 31 ਤਰੀਕ ਦੇ ਲਾਗੇ ਮੈਂ ਸ਼ੁਰੂ ਹੋਈ ਹਾਂ, 2 ਮਹੀਨੇ ਹੋ ਗਏ ਕਰਾਉਂਦਿਆਂ ਨੂੰ।
ਪਹਿਲਾਂ ਤਾਂ ਬਹੁਤ ਮਾੜੇ ਆ, ਪਹਿਲਾਂ ਤਾਂ ਅਸੀਂ ਰੋਟੀ ਖਾਣ ਤੋਂ ਵੀ ਆਤਰ ਹੋਏ ਹਾਂ, ਕਿਸੇ ਕੋਲ ਕਰਜ਼ਾ ਚੁੱਕੀ ਤੇ ਕਿਸੇ ਤੋਂ ਆਹ ਨਾਲ ਕਰਿਆਨੇ ਦੀ ਦੁਕਾਨ 'ਤੇ ਉੱਥੋਂ 20-20 ਹਜ਼ਾਰ ਰੁਪਈਆ ਸਾਡਾ ਉਧਾਰ ਹੀ ਹੋ ਗਿਆ ਸੀ ਸਿਰ 'ਤੇ।
ਤੇ ਉਹਨੇ ਵੀ ਰਾਸ਼ਨ ਪਾਣੀ ਥੋੜ੍ਹਾ ਬੰਦ ਕਰਤਾ, ਥੋੜ੍ਹਾ ਅਸੀਂ ਕਰਜ਼ਾ ਚੁੱਕ ਕੇ ਫਿਰ ਥੋੜ੍ਹਾ ਉਧਾਰ ਲਾਇਆ। ਇੱਦਾਂ ਹੀ ਵਿਆਜੀ ਪੈਸੇ ਚੁੱਕ ਲਈਦੇ ਸੀ, ਥੋੜ੍ਹਾ ਸਾਡੇ ਕੋਲ ਸਮਾਨ ਵੇਚ ਵੂਚ ਦਿੱਤਾ ਸਭ ਕੁਝ। ਸਕੂਟਰ ਸੀ ਇੱਕ ਹੈਗਾ, ਉਹ ਵੀ ਰੱਖਿਆ, ਉਹ ਵੀ ਵੇਚਤਾ ਅਸੀਂ। ਜੋ ਸਾਡੇ ਕੋਲ ਸਮਾਨ ਅਸੀਂ ਵੇਚੀ ਗਏ, ਯਾਨੀ ਕਿ ਲਾਈ ਗਏ, ਬਿਮਾਰੀ 'ਤੇ ਸਾਡਾ ਲੱਗੀ ਗਿਆ ਵਾ। ਅਤੇ ਇੱਥੋਂ ਤੱਕ ਹਾਲਾਤ ਹੁਣ ਥੋੜ੍ਹਾ ਹਾਲਾਤ ਚੱਲੇ ਹੋਏ ਵੀ ਚਲੋ ਫਤਿਹਗੜ੍ਹ ਜਾਣ ਲੱਗ ਪਏ ਹਾਂ ਅਤੇ ਕਿਰਾਇਆ ਆਉਣ ਜਾਣ ਦੀ ਸਾਨੂੰ ਦਿੱਕਤ ਆ। ਅਤੇ ਬਸ ਇਹ ਵੀ ਸਾਨੂੰ ਥੋੜ੍ਹੀ ਰਾਹਤ ਮਿਲ ਗਈ ਹੈ, ਸਾਡੇ ਖਰਚੇ ਤੋਂ ਵੀ ਰਾਹਤ, ਮਾੜਾ ਜਿਹਾ ਘਰ ਦਾ ਮਾਹੌਲ ਠੀਕ ਹੋ ਗਿਆ, ਰੋਟੀ ਖਾਣ ਨੂੰ ਸੌਖੀ ਮਿਲਣ ਲੱਗ ਪਈ ਹੈ।
ਬਹੁਤ ਵਧੀਆ ਕੰਮ ਕਰਦੇ ਆ। ਮੈਂ ਤਾਂ ਕਹਿੰਦੀ ਮਹਾਰਾਜ ਇਹਨਾਂ ਨੂੰ ਹੋਰ ਤਰੱਕੀ ਦੇਵੇ। ਅਕਸਰ ਮਾੜੇ ਬੰਦੇ ਦਾ ਕੋਈ ਸਾਥ ਦਿੰਦਾ ਹੋਵੇ ਤਾਂ ਉਹਨੇ ਅਸੀਸਾਂ ਹੀ ਦੇਣੀਆਂ ਸਾਰੇ ਕਿਸੇ ਨੇ। ਸਾਡੇ ਵੱਲੋਂ ਬਹੁਤ ਵਧੀਆ ਹੈਗਾ ਵਾ। ਹੁਣ ਉੱਥੇ ਜਾਣ ਦੇ ਨਾਲ ਇੰਨਾ ਕਿ ਸਾਡਾ ਥੋੜ੍ਹਾ ਅੱਗੇ ਰੋਟੀ ਪਾਣੀ ਨੂੰ ਵੀ ਆਤਰ ਹੋ ਗਏ ਹਾਂ। ਚਲੋ ਇੰਨਾ ਕਿ ਹੁਣ ਆਪਣਾ ਥੋੜ੍ਹਾ ਬਹੁਤਾ ਰੋਟੀ ਤੇ ਖਾ ਕੇ ਪਕਾ ਕੇ ਖਾ ਸਕਦੇ ਆ ਨਾ।